ਤੂੰ ਹੁਣ ਤੈਨੂੰ ਜੇ ਤੂੰ ਸਹੁਰੇ ਜਾਨੀ ਆ, ਤੈਨੂੰ ਰੋਕਦੇ ਨੇ?
ਮੈਨੂੰ ਜੀ ਰਾਤ ਨੂੰ ਦੋ ਦੋ ਵਜੇ ਵੜਦਾ ਹੀ ਘਰੇ ਕੰਧਾ ਟੱਪ ਕੇ, ਮੈਨੂੰ ਕਹਿ ਦਿੰਦੇ ਨੇ ਵੀ ਤੂੰ ਬੋਲਣਾ ਹੀ, ਨਾਲੇ ਚਿੱਟਾ ਪੀਂਦਾ ਈ, ਕਦੇ ਮੈਂ ਰੋਟੀ ਖਾਂਦੀ ਆ ਥਾਲੀ 'ਚ ਥੁੱਕ ਜਾਂਦਾ ਈ, ਕਦੇ ਮੇਰੇ ਉੱਪਰ ਸ਼ਰਾਬ ਡੋਲਦਾ ਈ।
ਦੇਖ ਸਕਦੇ ਹੋ ਦੋਸਤੋ, ਲੜਕੀਆਂ ਆਈਆਂ ਨੇ, ਦਿਖਾਇਓ ਜੀ ਮਾੜਾ ਜਿਹਾ। ਮੰਡੇਰਾ ਪਿੰਡ ਤੋਂ ਆਈਆਂ ਨੇ, ਜੋ ਕਿ ਛੇ ਸਾਲ ਤੋਂ ਕੋਈ ਤਿੰਨ ਸਾਲ ਤੋਂ ਘਰੇ ਬਿਠਾ ਰੱਖੀਆਂ ਨੇ। ਦੇ ਨਾਲ ਪਿਤਾ ਜੀ ਆਏ ਨੇ ਬਜ਼ੁਰਗ, ਦੇਖ ਸਕਦੇ ਹੋ ਤਸਵੀਰਾਂ। ਬਾਬਾ ਜੀ ਕੋਲੇ ਆਏ ਨੇ। ਹਾਂਜੀ ਬਾਬਾ ਜੀ ਕੋਲ ਆਪਣੇ ਕੋਲੇ ਆਏ ਨੇ ਜੀ ਫਿਰ ਮਸਲਾ?
ਹਾਂਜੀ, ਸਾਡੇ ਕੋਲੇ ਮਸਲਾ ਹੱਲ, ਮਹਾਰਾਜ ਕਿਰਪਾ ਕਰਨੇ ਹੱਲ ਹੋਊ ਇਹਨਾਂ ਦਾ ਮਸਲਾ। ਦੱਸੋ ਭਾਈ।
ਕੀ ਗੱਲ ਹੈ ਭਾਈ?
ਮੇਰੇ ਘਰ ਵਾਲਾ ਜੀ ਗਲਤ ਹੈ।
ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਗਿਆ ਨੂੰ ਸਹੁਰੇ?
ਮੈਨੂੰ ਚਾਰ ਸਾਢੇ ਤਿੰਨ ਸਾਲ ਹੋ ਗਏ ਜੀ।
ਲੈਣ ਆਇਆ ਨਹੀਂ ਤੇਰੇ ਘਰ ਦਾ?
ਹਾਂਜੀ, ਆਏ ਨੀ।
ਫਿਰ ਤੂੰ ਹੁਣ ਤੈਨੂੰ ਜੇ ਤੂੰ ਸਹੁਰੇ ਜਾਨੀ ਆ, ਤੈਨੂੰ ਰੋਕਦੇ ਨੇ?
ਮੈਨੂੰ ਜੀ ਰਾਤ ਨੂੰ ਦੋ ਦੋ ਵਜੇ ਵੜਦਾ ਹੀ ਘਰੇ ਕੰਧਾ ਟੱਪ ਕੇ।
ਦੇਖ ਸਕਦੇ ਹੋ ਦੋਸਤੋ, ਆ ਦੋ ਭੈਣਾਂ ਫਰਿਆਦ ਲੈ ਕੇ ਆਈਆਂ ਨੇ ਬਾਬਾ ਜੀ ਕੋਲੇ। ਜਿਵੇਂ ਨਾਂਗਲੇ ਵਾਲਾ ਮਸਲਾ ਸੀ, ਉਸੇ ਤਰ੍ਹਾਂ ਮਸਲਾ ਇਹ। ਆ ਪਿਓ ਹੈ ਜੀ, ਦੋ ਧੀਆਂ ਨੂੰ ਲੈ ਕੇ ਆਏਗਾ, ਦੇਖ
ਪਤਾ ਵੀ ਦਸ ਰੁਪਏ ਇਹਨਾਂ ਨੂੰ ਹੈ
ਕੁੱਤੇ ਕੁੱਤੇ ਦੀ ਗੱਲ ਕਰਦੇ ਨੇ, ਬਾਕੀ ਇਹ ਕੁੜੀ ਨੂੰ ਕੀ ਬੋਲਦਾ ਤੀ ਭਾਬੀ?
ਸਾਨੂੰ ਐਂ ਪਤਾ ਲੱਗਾ ਵੀ ਚਿੱਟਾ ਚੁੱਟਾ ਪੀਣਾ ਤੂੰ।
ਆਪਦੀ ਧੀ ਨੂੰ ਵੀ ਕਹਿੰਦਾ ਮੇਰੇ ਵਾਸਤੇ ਆਈ, ਮੇਰੀ ਕੁੜੀ ਨੂੰ ਵੀ ਕਹਿੰਦਾ ਮੇਰੇ ਵਾਸਤੇ ਉਹ ਵੀ।
ਹਾਂ, ਹੁਣ ਬੱਚੀ ਨੂੰ ਵੀ ਕਹਿੰਦੇ ਪੁੱਠਾ ਬੋਲਿਆ ਤੂੰ। ਹਾਂ,
ਮੇਰੀ ਵੀ ਆਈਡੀ ਤੇ ਸੋਸ਼ਲ ਮੀਡੀਆ ਤੇ ਚੜਾ ਰੱਖਿਆ ਜੀ ਸਾਰਾ ਕੁਛ।
ਅੱਛਾ, ਮੈਂ ਤੈਨੂੰ ਇੱਕ ਦੋ ਦਿਨ ਟਾਈਮ ਦਿੰਦਾ, ਤੇਰਾ ਕਰਦੇ ਆ ਤੁਹਾਡਾ ਹੱਲ ਬਿਠਾ ਕੇ। ਤੈਨੂੰ ਵਸਾਉਣੀ ਪੈਣੀ ਆ ਕੁੜੀ, ਇਹਨੂੰ ਦੱਸਦੀ ਗੱਲ ਮੈਂ। ਠੀਕ ਆ,
ਜਿਹੜੀ ਇਹਦੀ ਏੜੀ ਊੜੀ ਚੜਾ ਰੱਖੀ ਆ ਉਹਨੂੰ ਮਤਲਬ ਮੁੜ ਕੇ ਨਾ ਇਹੋ ਜਿਹਾ ਕੰਮ ਕਰੀ।
ਕੋਈ ਨਹੀਂ, ਅਸੀਂ ਕਰਦੇ ਆ ਤੇਰਾ ਮਸਲਾ ਹੱਲ, ਠੀਕ ਆ? ਇੱਕ ਦੋ ਦਿਨਾਂ ਤੈਨੂੰ ਫੋਨ ਕਰਦੇ ਆ, ਫਿਰ ਆ ਕੇ ਤੇਰਾ ਹੱਲ ਕਰਾਂਗੇ।
ਚਿੱਟਾ ਪੀਂਦਾ ਈ, ਕਦੇ ਮੈਂ ਰੋਟੀ ਖਾਂਦੀ ਆ ਥਾਲੀ 'ਚ ਥੁੱਕ ਜਾਂਦਾ ਈ, ਕਦੇ ਮੇਰੇ ਉੱਪਰ ਸ਼ਰਾਬ ਡੋਲਦਾ ਈ।
ਥੁੱਕ ਜਾਂਦਾ ਹੈ?
ਹਾਂਜੀ।
ਅੱਛਾ।
ਤੰਗ ਪਰੇਸ਼ਾਨ ਬਹੁਤ ਕਰਦੇ ਜੀ। ਮੈਨੂੰ ਛੇ ਸਾਲ ਹੋ ਗਏ ਜੀ ਬੈਠੀ ਨੂੰ। ਮੇਰੇ ਸੱਸ ਸਹੁਰਾ ਤੰਗ ਕਰਦੇ ਨੇ ਜੀ, ਮੇਰਾ ਦਿਓਰ ਹੈ ਜੀ।
ਤੇ ਤੁਹਾਡਾ ਘਰ ਦਾ ਪਿੰਡ ਕਿਹੜਾ?
ਬਾਦਲਗੜ੍ਹ ਹੈ ਜੀ।
ਬਾਦਲਗੜ੍ਹ ਵਿਆਹੀ ਹੋਈ ਹੈ ਤੂੰ।
ਹਾਂਜੀ।
ਪਿੰਡ ਕਿਹੜਾ ਤੇਰਾ?
ਮੰਡੇਰ ਹੈ ਜੀ।
ਮੰਡੇਰ ਪੇਕੇ ਨੇ।
ਹਾਂਜੀ।
ਤੇ ਤੇਰੇ ਘਰ ਦਾ ਤੇਰੇ ਨਾਲ ਹੈ?
ਹਾਂਜੀ, ਮੇਰੇ ਘਰ ਵਾਲਾ ਮੇਰੇ ਨਾਲ ਹੈ ਜੀ, ਪਰ ਉਹਨਾਂ ਤੋਂ ਡਰਦਾ ਹੈ ਜੀ।
ਤਾਂ ਫਿਰ ਤੁਸੀਂ ਪੇਕੇ ਆਪਣੇ ਸਹੁਰੇ ਕਿਉਂ ਨਹੀਂ ਜਾਂਦੀ?
ਹਿੱਸਾ ਨਹੀਂ ਦਿੰਦੇ ਜੀ। ਮੈਨੂੰ ਕਹਿ ਦਿੰਦਾ ਹਾਂ ਮੈਂ ਹਿੱਸਾ ਲਊਂਗਾ, ਪੰਜ ਸਾਲ ਹੋ ਗਏ ਜੀ, ਵੀ ਹਿੱਸਾ ਦੇਣਗੇ ਮੈਂ ਫਿਰ ਲੈ ਕੇ ਜਾਊਂਗਾ ਤੁਹਾਨੂੰ। ਉਹਨੂੰ ਹਿੱਸਾ ਨਹੀਂ ਦਿੰਦੇ ਹੈਗੇ, ਸਾਰੇ ਰਿਸ਼ਤੇਦਾਰਾਂ ਕੋਲੇ ਜਾ ਆਇਆ ਜੀ ਉਹ।
ਰਿਸ਼ਤੇਦਾਰ ਕੀ ਕਹਿੰਦੇ ਨੇ?
ਕਹਿੰਦੇ ਨੇ ਵੀ ਨਾ ਉਹ ਤਾਂ ਲੈ ਕੇ ਨਹੀਂ ਆਉਣੀ ਹੈਗੀ ਜੀ। ਮੇਰੇ ਤੋਂ ਕੇਸ ਵੀ ਲਵਾਤਾ ਜੀ ਮੇਰੇ ਘਰ ਵਾਲੇ ਨੇ ਵੀ ਤੂੰ ਖਰਚੇ ਦਾ ਕੇਸ ਲਾ ਦੇ ਵੀ ਆਪਾਂ ਨੂੰ ਦੇ ਦੇਣਗੇ ਜਾਂ ਤੈਨੂੰ ਖਰਚਾ।
ਅੱਛਾ, ਘਰ ਵਾਲਾ ਤੇਰੇ ਨਾਲ ਹੈ।
ਹਾਂਜੀ। ਉਸ ਤੋਂ ਬਾਅਦ ਜੀ ਉਹਨੂੰ ਮੇਰੀ ਸੱਸ ਨੇ ਡਰਾ ਧਮਕਾ ਕੇ ਤਰੀਕ ਤੇ ਭੇਜਤਾ ਜੀ। ਉੱਥੋਂ ਜੱਜ ਸਾਹਿਬ ਨੇ ਜੀ ਇਹਨੂੰ ਜੇਲ੍ਹ ਤੋਂ ਭੇਜਤਾ ਜੀ ਇੱਕ ਮਹੀਨੇ ਵਾਸਤੇ।
ਹੂੰ
ਮੇਰਾ ਦੋ ਲੱਖ ਪੈਂਹਠ ਹਜ਼ਾਰ ਖਰਚਾ ਹੋ ਰਿਹਾ ਸੀ ਜੀ ਇਕੱਠਾ। ਕਹਿੰਦੇ ਵੀ ਤੂੰ ਵਗ ਜਾ ਤਰੀਕ ਤੇ, ਤੈਨੂੰ ਹਿੱਸਾ ਦੇਵਾਂਗੇ, ਤੂੰ ਕਿਹਾ ਹੀ ਜੱਜ ਨੂੰ।
ਹੂੰ
ਉੱਥੇ ਜੇ ਮੇਰੇ ਘਰ ਵਾਲਾ ਕਹਿੰਦਾ ਵੀ ਮੇਰੇ ਕੋਲ ਖਰਚਾ ਹੈ ਨਹੀਂ, ਉਹਨੂੰ ਜੇਲ੍ਹ ਭੇਜਤਾ ਜੀ ਇੱਕ ਮਹੀਨੇ ਵਾਸਤੇ। ਉਦੋਂ ਬਾਅਦ ਜੀ ਮੇਰੀ ਸੱਸ ਕਹਿੰਦੀ ਕੀ ਹੁੰਦਾ ਹੈਗਾ, ਕਹਿੰਦੀ ਮਹੀਨਾ ਸਾਲ ਬਾਅਦ ਮਹੀਨਾ ਕਹਿੰਦੀ ਸਜ਼ਾ ਕੱਟਿਆ ਕਰੂਗਾ, ਪਰਾਂ ਕਹਿੰਦੀ ਗਲੋਂ ਲੈ ਰਹੀ ਆਪਣੇ ਵੀ ਅਸੀਂ ਤਾਂ ਮਾਵਾਂ ਧੀਆਂ ਨੂੰ ਮੱਥੇ ਨਹੀਂ ਲਾਉਂਦੇ ਹੈਗੇ ਜੀ।
ਹੂੰ
ਹੁਣ ਮੇਰੇ ਘਰ ਵਾਲਾ ਜੀ ਮੈਨੂੰ ਵੀ ਕਹਿੰਦਾ ਹੈਗਾ ਵੀ ਮੈਂ ਬਹੁਤ ਦੁਖੀ ਆਂ ਵੀ ਜੇ ਹਿੱਸਾ ਦਿੰਦੇ ਨੇ ਤੂੰ ਆ ਜਾ।
ਠੀਕ ਹੈ। ਕਿਉਂ ਬਾਪੂ ਜੀ, ਆਪਣੀਆਂ ਧੀਆਂ ਨੇ?
ਵੀ ਮੈਨੂੰ ਤਾਂ ਦਿੰਦੇ ਨਹੀਂ ਹੈਗੇ ਜੀ।
ਹਾਂ, ਮੇਰੀਆਂ ਧੀਆਂ ਨੇ ਜੀ ਦੋਏ।
ਅੱਛਾ, ਫਿਰ ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਦੁਖੀ ਹੋ?
ਹਾਂ, ਦੁਖੀ ਆ ਜੀ। ਮੈਂ ਤਾਂ ਆਪਾਂ ਕਹਿੰਦੇ ਆ ਜੀ ਵਸਾਓ ਇਹਨਾਂ ਨੂੰ ਆਪਦੇ ਘਰਾਂ 'ਚ। ਮੈਂ ਤਾਂ ਬਹੁਤ ਜ਼ਿਆਦਾ ਦੁਖੀ ਆ ਜੀ।
ਹਾਂਜੀ। ਤੇ ਅੱਜ ਫਿਰ ਬਾਬਿਆਂ ਲਵੇ ਆਏ ਹੋ?
ਬਾਬੇ ਲਵੇ ਆਇਆ ਜੀ ਅੱਜ, ਦੁਖੀ ਹੋਏ ਆਇਆ ਜੀ।
ਠੀਕ ਹੈ, ਆ ਜਾਓ ਜੀ।
ਇਹਨਾਂ ਕੋਲ ਵੀ ਬੇਟੀ ਆ ਗਿਆਰਾਂ ਸਾਲ ਦੀ, ਇਹਨਾਂ ਕੋਲ ਵੀ ਤਿੰਨ ਸਾਲ ਦੀ।
ਤਿੰਨ ਸਾਲ ਦੀ ਕੁੜੀ ਹੈ ਜੀ।
ਤੁਹਾਡੇ ਲਵੇ ਤਿੰਨ ਸਾਲ ਦੀ ਹੈ। ਕੀ ਕਹਿਣਾ ਚਾਹੁੰਦੇ ਹੋ ਜੀ ਇਹਨਾਂ ਦਾ ਮਸਲਾ?
ਜੇ ਮਸਲਾ ਲੈ ਕੇ ਆਏ ਜੀ, ਹੱਲ ਕਰਾਂਗੇ, ਜ਼ਰੂਰ ਜਾਵਾਂਗੇ। ਵੈਸੇ ਇਹੋ ਜਿਹੇ ਸਹੁਰੇ ਨੂੰ ਸ਼ਰਮ ਕਰਨੀ ਚਾਹੀਦੀ ਆ, ਉਹੋ ਜਿਹੇ ਜਿਹੜਾ ਇਹਦਾ ਘਰ ਵਾਲਾ ਉਹਨੂੰ ਸ਼ਰਮ ਕਰਨੀ ਚਾਹੀਦੀ ਹੈ ਤੇ ਛਿੱਤਰਾਂ ਵਾਲਾ ਹੀ ਆ। ਹੁਣ ਇੱਥੇ ਸਰਕਾਰਾਂ ਦਾ ਵੀ ਹੱਕ ਬਣਦਾ ਮੋਢੇ ਨਾਲ ਮੋਢਾ ਲਾ ਕੇ ਖੜਨ ਦਾ ਧੀਆਂ ਨਾਲ। ਜਿਹੜੇ ਕੀ ਇੱਕ ਸਰਕਾਰ ਧਮਕੀ ਨਹੀਂ ਦੇ ਸਕਦੀ? ਖਾਕੀ ਵਰਦੀ ਵਾਲੇ ਨਾਲ ਘੱਲ ਕੇ, ਮਹਿਲਾ ਮੰਡਲ ਦੀਆਂ ਮੈਡਮਾਂ ਘੱਲ ਕੇ ਜਿਹੜੀਆਂ ਸੱਸ ਤੰਗ ਕਰਦੀਆਂ ਉਹਨਾਂ ਨੂੰ ਧਮਕੀ ਨਹੀਂ ਦੇ ਸਕਦਾ ਕਾਨੂੰਨ? ਕੀ ਨਹੀਂ ਖੜਦੇ ਨਹੀਂ ਆ? ਮਾੜੀ ਜਿਹੀ ਗੱਲ ਹੁੰਦੀ ਆ, ਕੋਰਟ 'ਚ ਕੇਸ ਪਾ ਦਿਓ, ਜੇ ਹਿੱਸਾ ਲੈਣਾ ਕੋਰਟ 'ਚ ਕੇਸ ਪਾ ਦਿਓ। ਹੁਣ ਇੱਕ ਆਨੰਦ ਕਾਰਜ ਕਰਾ ਕੇ ਆਈ ਆ ਕੁੜੀ, ਵੀ ਉਹਨੂੰ ਲੱਖ ਦੀ ਲਾਹਨਤ ਆ ਇਹੋ ਜਿਹੇ ਘਰ ਵਾਲੇ ਨੂੰ ਜਿਹੜਾ ਆਪਣੀ ਚੰਗੀ ਭਲੀ ਜਨਾਨੀ ਨੂੰ ਤਾਂ ਆਪਣੀ ਧੀ ਨੂੰ ਛੱਡ ਕੇ ਕਹਿੰਦਾ ਮੈਂ ਦੂਜੀ ਜਨਾਨੀ ਰੱਖਣੀ ਆ। ਫਿਰ ਉਹੀ ਗੱਲ ਆ ਗਈ ਨਾ, ਇਸੇ ਇਸੇ ਮੁੱਦੇ ਤੇ ਫਿਰ ਆਪਾਂ ਕਰ ਰਹੇ ਨੇ ਵੀ ਇਹ ਕਾਨੂੰਨ ਜਿਹੜਾ ਬੰਦ ਹੋਣਾ ਚਾਹੀਦਾ, ਜਿਹੜਾ ਕਾਨੂੰਨ ਆੜਾ ਕੱਢਿਆ ਹੋਇਆ ਨਾ ਇਹਨੇ ਰੂਲ ਵੀ ਇਹ ਜਨਾਨੀ ਰੱਖ ਸਕਦਾ ਦੂਜੀ, ਜਦੋਂ ਉਹਦਾ ਤਲਾਕ ਨਹੀਂ ਹੋਇਆ ਫਿਰ ਆਪਾਂ ਕਿਸ ਤਰ੍ਹਾਂ ਬ- ਕਹਿ ਦਾਂਗੇ ਵੀ ਆ ਵੀ ਜਨਾਨੀ ਰੱਖ ਸਕਦਾ? ਇੱਕ ਬੱਚਿਆਂ ਵਾਲਾ ਹੋ ਕੇ, ਬੱਚੀ ਵਾਲਾ ਹੋ ਕੇ ਵੀ ਤੂੰ ਆਪਣੀ ਧੀ ਦੀ ਸ਼ਰਮ ਕਰ, ਲਾਹਨਤਾਂ ਪਾਉਣ ਵਾਲੀ ਕੰਮ ਆ।
ਦੇਖ ਸਕਦੇ ਹੋ ਦੋਸਤੋ, ਬਾਬਾ ਜੀ ਇਸੇ ਕਰਕੇ ਕਹਿ ਰਿਹਾ ਹੈ ਵੀ ਕਹਿ ਰਹੇ ਨੇ ਵੀ ਕਾਨੂੰਨ ਰੱਦ ਹੋਣਾ ਚਾਹੀਦਾ ਹੈ।